ਕਿਉਂ ਆਪਣਾ ਜੀਵਨ ਅਸੀਂ ਗਰਕ ਕਰਦੇ ਹਾਂ ਨਿੰਦਿਆ ਕਰਕੇ, ਹੰਕਾਰ ਕਰਕੇ? ਹੰਕਾਰ ਨਿੰਦਿਆ ਨੂੰ ਜਨਮ ਦਿੰਦਾ ਹੈ। ਹੰਕਾਰ ਜਿਹੜਾ ਹੈ ਉਹ ਹਮੇਸ਼ਾ ਹੀ ਦੂਜੇ ਦੀ ਨਿੰਦਿਆ ਕਰਾਉਂਦਾ ਹੈ, ਕਿਉਂਕਿ ਜਿਸ ਬੰਦੇ ਦੇ ਅੰਦਰ ਹੰਕਾਰ ਹੋਵੇ ਉਹਦੇ ਅੰਦਰ ਨਾਮ ਨਹੀਂ ਵਸ ਸਕਦਾ। ਮੈਂ ਨਹੀਂ ਕਹਿੰਦਾ, ਗੁਰੂ ਮਹਾਰਾਜ ਕਹਿ ਰਹੇ ਨੇ ਨਾ, ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਵੇਂ ਨਾ ਵਸੇ ਇੱਕ ਥਾਂ। ਤੇ ਜਦੋਂ ਇਹਨਾਂ ਦਾ ਆਪਸ ਵਿੱਚ ਰਿਸ਼ਤਾ ਹੀ ਹੈ ਨਹੀਂ, ਤੇ ਜਦੋਂ ਹਉਮੈ ਕਰ ਲਓਗੇ, ਜਿਹੜਾ ਹਉਮੈ ਕਰ ਰਿਹਾ, ਹਉਮੈ ਕਰਕੇ ਨਿੰਦਿਆ ਕਰ ਰਿਹਾ, ਇਹਦਾ ਮਤਲਬ ਤਿੰਨੇ ਔਗਣ ਉਹਦੇ ਵਿੱਚ ਨੇ, ਤੇ ਉਹ ਪਰਮੇਸ਼ਰ ਦੇ ਨੇੜੇ ਤੇ ਗੁਰੂ ਗ੍ਰੰਥ ਸਾਹਿਬ ਦਾ ਕਦੋਂ ਜਨ ਬਣ ਸਕਦਾ ਹੈ? ਕਦੀ ਵੀ ਨਾ ਉਹਦਾ ਜਨ ਬਣ ਸਕਦਾ, ਕਦੀ ਵੀ ਨਹੀਂ ਬਣੇਗਾ। ਉਹਦੀ ਸੋਚ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦਰਸ਼ਨ ਦੇਣ ਨਹੀਂ ਆਉਣਗੇ। ਕਿਉਂ ਨਹੀਂ ਆਉਣਗੇ? ਜਦੋਂ ਉਹਦੇ ਸੰਸਾਰ ਦਾ, ਉਹਦੇ ਰੂਪ ਦਾ ਹੀ ਨਿੰਦਿਆ ਕਰ ਦਿੱਤੀ, ਤੇ ਮਹਾਰਾਜ ਤੇ ਬੜਾ ਡੂੰਘਾ ਕਹਿ ਗਏ, ਖਾਖੋ ਖਾਖ ਨਾ ਨਿੰਦੀਏ, ਖਾਕ ਜੇਵਡ ਨਾ ਕੋਏ, ਜੀਂਦਿਆਂ ਪੈਰਾਂ ਥੱਲੇ ਮੋਇਆਂ ਸਿਰ ਉੱਪਰ ਹੋਏ। ਉਹ ਬੋਹਲੀ ਜਿਹੀ ਲਾ ਕੇ ਕਿੱਲੀਆਂ ਵੀ ਗੱਡ ਦਿੰਦੇ ਜੋ, ਤੇ ਦੱਸਦੇ ਆ ਇਨਸਾਨ ਨੂੰ ਵੀ ਹੁਣ ਤੂੰ ਚਲਾ ਗਿਆ, ਤੇਰੇ ਉੱਪਰ ਹੀ, ਇਹਨੂੰ ਵੀ ਨਾ ਕਿਤੇ ਨਿੰਦਦਾ ਫਿਰੀਂ।